ਅੰਮ੍ਰਿਤ ਗਰਗ।
ਹਾਂਜੀ, ਅੱਜ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਅਸੀਂ ਆਮ ਆਮ ਪਾਰ- ਪਾਰਟੀ ਦੀ ਨ- ਨੀਤੀਆਂ ਨੂੰ ਦੇਖਦੇ ਹੋਏ ਸ਼- ਸ਼੍ਰੀ ਹਰ ਅ, ਮੁੰਡੀਆ ਸਾਹਿਬ ਦੀ ਰਹਿਨੁਮਾਈ ਦੇ ਹੇਠ ਅੱਜ ਇਹ ਆਮ ਪਾਰਟੀ ਜੁਆਇਨ ਕੀਤੀ ਹੈ ਔਰ ਜੋ ਸੇਵਾ ਪਹਿਲਾਂ ਹੀ ਜਨਤਾ ਭਾਰਤੀ ਜਨਤਾ ਪਾਰਟੀ ਕਰਦੇ ਸੀ, ਉਹ ਤੋਂ ਵੱਧ ਚੜ੍ਹ ਕੇ ਅਸੀਂ ਆਮ ਪਾਰਟੀ ਵਿੱਚ ਸੇਵਾ ਕਰਾਂਗੇ।
ਮੈਂ ਮਦਨਮੋਹਨ ਅਗਰਵਾਲ, ਭਾਰਤੀ ਜਨਤਾ ਪਾਰਟੀ ਦੀ ਚੌਂਤੀ ਸਾਲ ਸੇਵਾ ਕੀਤੀ। ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਸਮਰਪਿਤ ਕਾਰਜਕਰਤਾ ਸੀਗਾ। ਉੱਨੀ ਸੌ ਨੱਬੇ ਵਿੱਚ ਰਾਮ ਮੰਦਰ ਅੰਦੋਲਨ ਵਿੱਚ ਮੈਂ ਪੰਦਰਾਂ ਦਿਨ ਹਰਦੋਈ ਜੇਲ੍ਹ 'ਚ ਵੀ ਰਿਹਾ, ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜਾ ਕਿਸਾਨਾਂ ਦੇ ਉੱਤੇ ਜ਼ੁਲਮ ਕਰ ਰਹੀ ਸੀ, ਉਹਦੇ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਛੱਡਿਆ। ਇਹਦੇ ਵਾਸਤੇ ਮੈਂ ਰਵਨੀਤ ਬਿੱਟੂ ਤੇ ਅਮਿਤ ਸ਼ਾਹ ਜੀ ਨੂੰ ਲੈਟਰ ਵੀ ਲਿਖਿਆ ਸੀ, ਪਰ ਉਹਨਾਂ ਨੇ ਮੇਰਾ ਜਵਾਬ ਦੇਣ ਦੀ ਬਜਾਏ ਉਹਨਾਂ ਤੇ ਹੋਰ ਜ਼ੁਲਮ ਸ਼ੁਰੂ ਕਰਤਾ ਤੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਰੋਕ ਲਿਆ। ਇਸ ਕਾਰਨ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਔਰ ਮੈਂ ਜਿਹੜਾ ਰਵਨੀਤ ਬਿੱਟੂ ਜੀ ਔਰ ਅਮਿਤ ਸ਼ਾਹ ਨੂੰ ਲੈਟਰ ਲਿਖਿਆ ਸੀ, ਉਹਦੀ ਇੱਕ ਕਾਪੀ ਵੀ ਮੀਡੀਆ ਨੂੰ ਦੇ ਰਿਹਾ। ਤੇ ਹੁਣ ਮੈਂ ਇਹ ਸੋਚ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ 'ਚ ਰਲ ਕੇ ਕਿਸਾਨਾਂ ਤੇ ਮਜ਼ਦੂਰਾਂ ਲਈ ਕੰਮ ਕਰੀਏ, ਤਾਂ ਕਿ ਸਾਡੇ ਦੇਸ਼ ਵਿੱਚ ਕਿਸਾਨ ਔਰ ਮਜ਼ਦੂਰ ਦਾ ਜਿਹੜਾ ਭਵਿੱਖ ਆ, ਉਹ ਸਹੀ ਬਣ ਸਕੇ।
ਕੀ ਅਹੁਦਾ ਸੀਗਾ ਤੁਹਾਡਾ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ?
ਪਾਰਟੀ ਵਿੱਚ ਮੈਂ ਜਮਾਲਪੁਰ ਮੰਡਲ ਦਾ ਪ੍ਰੈਜ਼ੀਡੈਂਟ ਵੀ ਰਿਹਾ, ਕਈ ਵਾਰ ਵਾਈਸ ਪ੍ਰੈਜ਼ੀਡੈਂਟ ਵੀ ਰਿਹਾ। ਹੁਣ ਮੈਂ ਡਿਸਟ੍ਰਿਕਟ ਕਮੇਟੀ ਦਾ ਐਗਜ਼ੈਕਟਿਵ ਮੈਂਬਰ ਦੇ ਉੱਤੇ ਕੰਮ ਕਰ ਰਿਹਾ ਸੀ।
ਅੱਜ ਕਿੰਨੇ ਕੁ ਮੈਂਬਰਾਂ ਸਮੇਤ ਹੈ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ?
ਮੇਰੇ ਨਾਲ ਕੋਈ ਅਸੀਂ ਸਤਾਰਾਂ ਦਸੰਬਰ ਨੂੰ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਜਿਹਦੇ ਵਿੱਚ ਪੰਦਰਾਂ ਤੇ ਸਾਡੇ ਮੁੱਖ ਕਾਰਜਕਰਤਾ ਸੀ, ਉਹ ਤੋਂ ਇਲਾਵਾ ਸੈਂਕੜਾ ਕਾਰਜਕਰਤਾ ਨਾਲ ਅਸੀਂ ਛੱਡੀ ਸੀ ਪਾਰਟੀ।
ਕੀ ਕਾਰਨ ਆ, ਹੋਰ ਕੀ ਕਾਰਨ ਹੈ ਇਸ ਨਾਲ?
ਮੇਨ ਕਾਰਨ ਇਹ ਸੀਗਾ ਕਿ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਸੀ, ਉਹ ਸੁਣਦੀ ਨਹੀਂ ਸੀ ਸਾਨੂੰ, ਔਰ ਸਾਨੂੰ ਕਈ ਵਾਰ ਪ੍ਰਧਾਨ ਮੰਤਰੀ ਨੂੰ ਲੈਟਰ ਲਿਖ ਕੇ ਜਾਂ ਹੋਰ ਲਿਖ ਜਗ੍ਹਾ ਤੇ ਲੈਟਰਾਂ ਪਾ ਕੇ ਆਪਣੇ ਕਾਰਜਕਰਤਾ ਦੇ ਕੰਮ ਕਰਾਉਣੇ ਪੈਂਦੇ ਸੀ।
ਕੀ ਦੇਖਿਆ ਫਿਰ ਅੱਜ ਆਮ ਆਦਮੀ ਆਮ ਆਦਮੀ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ 'ਚ ਅਸੀਂ ਇਸ ਕਰਕੇ ਆਏ ਹਾਂ ਕਿ ਇੱਕ ਤਾਂ ਇਹਨਾਂ ਨੇ ਜਿਹੜਾ ਲੋਕਾਂ ਵਾਸਤੇ ਬਿਜਲੀ ਫ੍ਰੀ ਕੀਤੀ ਔਰ ਜਗ੍ਹਾ ਜਗ੍ਹਾ ਆਮ ਆਦਮੀ ਕਲੀਨਿਕ ਖੋਲ੍ਹੇ, ਜਿੱਥੇ ਕਿ ਸਾਨੂੰ ਫ੍ਰੀ ਦਵਾਈਆਂ ਮਿਲਦੀਆਂ ਔਰ ਸਾਡੇ ਜਿਹੜੇ ਟੈਸਟ ਵਗੈਰਾ ਵੀ ਫ੍ਰੀ ਹੁੰਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹ ਜੁਆਇਨ ਕੀਤਾ।
ਫਿਰ ਅੱਜ ਕੀ ਅ, ਕੀ ਦੇਖਦੇ ਹੋ ਫਿਰ ਇਸ ਚੀਜ਼ ਨੂੰ ਲੈ ਕੇ? ਅੱਜ ਤੁਸੀਂ ਵੀ, ਅ, ਆਮ ਆਦਮੀ ਪਾਰਟੀ ਸ਼ਾਮਲ ਹੋਏ, ਬੀਜੇਪੀ ਪਾਰਟੀ ਛੱਡੀ ਹੈ, ਕਿ ਲਗਾਤਾਰ ਤੁਸੀਂ ਭਾਰਤੀ ਜਨਤਾ ਪਾਰਟੀ ਵਿੱਚ ਆਪਣਾ ਵਰਕ ਕਰ ਰਹੇ ਤੇ ਆ ਰਹੇ ਹੋ, ਤਾਂ ਕੀ ਕਾਰਨ ਆ, ਹੋਰ ਇਸ ਤਰ੍ਹਾਂ ਦੇ ਕਾਰਨ ਕੀ ਰਹੇ ਨੇ? ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤਾਂ ਕਿਸਾਨਾਂ ਦਾ ਮੁੱਦਾ ਜਿਹੜਾ ਚੱਲ ਰਿਹਾ ਵਾ, ਤਾਂ ਕਾਫੀ ਜਿਹੜੀ ਬੀਜੇਪੀ ਆ ਪੰਜਾਬ ਦੇ ਵਿੱਚ ਤੇ ਲੋਕਾਂ ਦੇ ਜਿਹੜੇ ਮਨ ਮਨਾਂ 'ਚ ਉਤਰੀ ਹੋਈ ਹੈ, ਤਾਂ ਕੀ ਦੇਖਦੇ ਹੋ ਉਸ ਚੀਜ਼ਾਂ ਨੂੰ?
ਹਾਂਜੀ ਹਾਂਜੀ ਹਾਂਜੀ। ਅਸੀਂ ਇਹੀ ਚਾਹੁੰਦੇ ਸੀ ਵੀ ਅਸੀਂ ਕਿਸਾਨਾਂ ਨਾਲ ਸਮਝੌਤਾ ਕਰਕੇ ਤੇ ਸਾਡੀ ਜਿਹੜੀ ਪਹਿਲਾਂ ਪਾਰਟਨਰ ਰਹੀ ਹੈ ਅਕਾਲੀ ਦਲ, ਉਹਨਾਂ ਨਾਲ ਸਮਝੌਤਾ ਕਰਕੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਵਿੱਚ ਇਹ ਸਰਕਾਰ ਬਣਾਈਏ, ਪਰ ਇਹ ਸਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਅਸੀਂ ਬੀਜੇਪੀ ਛੱਡਤੀ।
ਆਓ ਇੱਕ ਮਿੰਟ ਬਾਬੂ ਜੀ।
ਬਸ।